ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਵਾਹਿਗੁਰੂ ਸਾਹਿਬ ਜੀਓ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋਟ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਧ। ਗੁਰੂ ਪਿਆਰੇ ਸਾਧ ਸੰਗਤ ਜੀ, ਲੜੀਵਾਰ ਚੱਲ ਰਹੀ ਵਿਚਾਰ ਦੇ ਵਿੱਚੋਂ ਸਤਿਗੁਰੂ ਜੀ ਦੇ ਪਾਵਨ ਅੰਗ ਅੱਠ ਤੋਂ ਆਪ ਜੀ ਨੇ ਜਪੁਜੀ ਸਾਹਿਬ ਦੀ ਛੱਤੀਵੀਂ ਪੌੜੀ ਦਾ ਮੂਲ ਪਾਠ ਸਰਵਣ ਕੀਤਾ ਹੈ। ਗੁਰੂ ਪਿਆਰਿਓ, ਸਤਿਗੁਰੂ ਜੀ ਨੇ ਸਾਡੀਆਂ ਪੰਜ ਅਵਸਥਾ ਜੀਵਨ ਦੀਆਂ ਇੱਥੇ ਬਿਆਨ ਕੀਤੀਆਂ ਹਨ, ਜਿਹਦੇ ਵਿੱਚ ਧਰਮ ਖੰਡ ਤੇ ਗਿਆਨ ਖੰਡ ਦੀ ਕੱਲ੍ਹ ਆਪਾਂ ਵਿਚਾਰ ਸਾਂਝੀ ਕੀਤੀ ਹੈ। ਛੱਤੀ ਨੰਬਰ ਦੀ ਪੌੜੀ ਦੇ ਆਰੰਭ ਦੇ ਵਿੱਚ ਵੀ ਗੁਰੂ ਸਾਹਿਬ ਜੀ ਕਿਰਪਾ ਕਰ ਰਹੇ ਆ, ਕਹਿੰਦੇ ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਗਿਆਨ ਕਿਸ ਚੀਜ਼ ਦਾ? ਕਿ ਜਿੱਦਣ ਅਸੀਂ ਪਰਮਾਤਮਾ ਨਾਲ ਜੁੜਦੇ ਹਾਂ, ਉਹਦੀ ਬਖਸ਼ਿਸ਼ ਦੇ ਪਾਤਰ ਬਣਦੇ ਹਾਂ, ਅਗਿਆਨਤਾ ਖਤਮ ਹੁੰਦੀ ਜਾਂਦੀ ਹੈ। ਪਰਮਾਤਮਾ ਦੀ ਜਿਹੜੀ ਵਿਸ਼ਾਲਤਾ ਹੈ, ਪਰਮਾਤਮਾ ਦੀ ਬੇਅੰਤਤਾ ਹੈ, ਉਹਦਾ ਗਿਆਨ ਜੀਵਨ ਦੇ ਵਿੱਚ ਆ ਜਾਂਦਾ ਕਿ ਸਤਿਗੁਰੂ ਮੈਂ ਕੁਛ ਨਹੀਂ ਹਾਂ, ਸਭ ਕੁਝ ਤੂੰ ਹੈ। ਸਤਿਗੁਰੂ ਸਭ ਕੁਝ ਝੂਠ ਹੈ, ਤੂੰ ਹੀ ਸੱਚ ਹੈ। ਇਸ ਗੱਲ ਦਾ ਗਿਆਨ ਜੀਵਨ ਦੇ ਵਿੱਚ ਆ ਜਾਂਦਾ। ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਪ੍ਰਚੰਡ ਕਹਿੰਦੇ ਪੂਰੇ ਜੋਬਨ ਤੇ, ਪੂਰਾ ਬਲਵਾਨ ਹੈ।
ਮਤਲਬ ਗਿਆਨ ਦਾ ਦਾਇਰਾ ਵੱਧ ਜਾਂਦਾ ਹੈ ਕਿ ਕਿਸੇ ਗਿਆਨ ਤੱਕ ਸੀਮਤ ਨਹੀਂ ਮਨੁੱਖ, ਦਾਇਰਾ ਬਹੁਤ ਵੱਡਾ ਬਣ ਜਾਂਦਾ ਹੈ। ਜਿਸ ਤਰ੍ਹਾਂ ਖੂਹ ਦੇ ਵਿੱਚ ਡੱਡੂ ਹੁੰਦਾ ਨਾ, ਉਹਦਾ ਦਾਇਰਾ ਉਨਾ ਕੁ ਹੁੰਦਾ ਹੈ, ਉਨੀ ਕੁ ਉਹਦੀ ਸੋਚ ਹੁੰਦੀ ਹੈ। ਉਹ ਸੋਚਦਾ ਕਿ ਐਡੀ ਵੱਡੀ ਦੁਨੀਆ ਹੈ, ਬਸ ਜਿੰਨਾ ਖੂਹ ਹੈ ਨਾ ਓਡੀ ਕੁ ਦੁਨੀਆ ਹੈ। ਪਰ ਜਦੋਂ ਖੂਹ ਤੋਂ ਬਾਹਰ ਆ ਜਾਂਦਾ ਹੈ ਨਾ, ਉਹ ਦੇਖਦਾ ਵੀ ਬਹੁਤ ਵੱਡੀ ਦੁਨੀਆ ਹੈ। ਕਹਿੰਦੇ ਨਾ ਬਾਣੀ ਵਿੱਚ, ਕੂਪ ਭਰਿਓ ਜੈਸੇ ਦਾਦਰਾ ਕਛ ਦੇਸ਼ ਵਿਦੇਸ਼ ਨਾ ਬੂਝੇ। ਤੇ ਸਤਿਗੁਰੂ ਕਹਿੰਦੇ ਭਾਈ ਜਿੱਦਣ ਅਸੀਂ ਬਾਹਰ ਤੱਕਣ ਦਾ ਯਤਨ ਕਰਦੇ ਹਾਂ, ਜੇ ਕਿਹਾ ਨਾ ਗੁਰੂ ਸਾਹਿਬ ਜੀ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਉਸ ਅਵਸਥਾ ਵਿੱਚ ਤਿੱਥੈ ਨਾਦ, ਨਾਦ ਕਹਿੰਦੇ ਹਨ ਰਾਗ ਨੂੰ ਵੀ, ਆਵਾਜ਼ ਨੂੰ ਵੀ, ਸ਼ਬਦ ਨੂੰ ਵੀ, ਬਾਜੇ ਵੀ ਕਹਿੰਦੇ ਆ। ਉਸ ਅਵਸਥਾ ਦੇ ਵਿੱਚ ਇੰਨਾ ਆਨੰਦ ਹੈ, ਵਾਜੇ ਵੱਜਦੇ ਆ, ਕੌਤਕ ਹਨ, ਆਨੰਦ ਹੀ ਆਨੰਦ ਹੈ। ਤਿੱਥੈ ਨਾਦ ਵਿਨੋਦ ਕੋਟ ਆਨੰਦ। ਹੁਣ ਅੱਗੇ ਸਤਿਗੁਰੂ ਕਿਰਪਾ ਕਰ ਰਹੇ ਆ, ਤੀਸਰਾ ਖੰਡ ਜਿਹੜਾ ਹੈ, ਹੁਣ ਗਿਆਨ ਤਾਂ ਮਿਲ ਗਿਆ, ਪਰ ਜੇ ਮਿਹਨਤ ਨਹੀਂ ਕੀਤੀ, ਜੇ ਕੋਈ ਯਤਨ ਨਹੀਂ ਕੀਤਾ, ਇਹ ਵੀ ਬਹੁਤ ਵੱਡੀ ਮਿਹਨਤ ਹੈ, ਹਰੇਕ ਬੰਦਾ ਨਹੀਂ ਕਰ ਸਕਦਾ। ਅੰਮ੍ਰਿਤ ਵੇਲੇ ਉੱਠਣਾ, ਸੰਗਤ ਕਰਨੀ, ਸੇਵਾ ਕਰਨੀ, ਸਿਮਰਨ ਕਰਨਾ, ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਨੂੰ ਧਾਰਨੀ ਬਣਨਾ, ਇਹ ਵੀ ਤਾਂ ਮਿਹਨਤ ਹੈ। ਹਾਂ, ਪਰ ਇਹ ਮਿਹਨਤ ਕਰਾਉਣ ਵਾਲਾ ਪਰਮਾਤਮਾ ਆਪ ਹੈ, ਆਪ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਕਹਿੰਦੇ ਜਿਸ ਵੇਲੇ ਇੱਥੇ ਸ਼ਰਮ ਦਾ ਅਰਥ ਮਤਲਬ ਸ਼ਰਮ ਬੇਸ਼ਰਮ ਵਾਲੀ ਗੱਲ ਨਹੀਂ ਹੈ, ਇੱਥੇ ਸ਼ਰਮ ਮਿਹਨਤ, ਮਿਹਨਤ ਦਾ ਖੰਡ ਹੈ। ਕਿਉਂਕਿ ਜਦੋਂ ਫਾਰਸੀ ਦੇ ਵਿੱਚ ਅਸੀਂ ਸ਼ਰਮ ਸ਼ਬਦ ਪੜ੍ਹਦੇ ਹਾਂ, ਉਹਦਾ ਅਰਥ ਹੁੰਦਾ ਸ਼ਰਮ, ਹਿਆ। ਇਹ ਸੰਸਕ੍ਰਿਤ ਦਾ ਸ਼ਰਮ ਮਤਲਬ ਮਿਹਨਤ ਜਿਹੜੀ ਹੈ। ਸਰਮ ਖੰਡ ਕੀ ਬਾਣੀ ਰੂਪ, ਇੱਥੇ ਬਾਣੀ ਦਾ ਅਰਥ ਹੈ ਬਣਾਵਟ। ਬਾਣੀ ਦਾ ਅਰਥ ਹੁੰਦਾ ਹੈ ਬੋਲਣਾ, ਪਰ ਇੱਥੇ ਬਣਾ ਬਾਣੀ ਦਾ ਅਰਥ ਹੈ ਬਣਾਵਟ। ਜਦੋਂ ਮਿਹਨਤ ਕਰਦਾ ਹੈ, ਜੇ ਆਪਾਂ ਸੌਖੇ ਤਰੀਕੇ ਨਾਲ ਸਮਝਣਾ ਹੋਵੇ, ਜਦੋਂ ਆਪਾਂ ਮਨੁੱਖ ਜਿਹੜਾ ਸੈਰ ਕਰਦਾ, ਐਕਸਰਸਾਈਜ਼ ਕਰਦਾ ਸਵੇਰੇ ਉੱਠ ਕੇ, ਉਹਦੇ ਚਿਹਰੇ ਤੇ ਵੀ ਰੌਣਕ ਆ ਜਾਏਗੀ, ਉਹਦੇ ਸਰੀਰ ਦੇ ਵਿੱਚ ਵੀ ਤਬਦੀਲੀ ਆਏ, ਬਣਾਵਟ ਬਣ ਜਾਂਦੀ ਹੈ, ਸਰੀਰ ਦੀ ਬਣ ਜਾਂਦੀ। ਇਸੇ ਤਰ੍ਹਾਂ ਰੱਬ ਅਕਾਲ ਪੁਰਖ ਦੇ ਪਰਮੇਸ਼ਰ ਦੇ ਮਾਰਗ ਤੇ ਚੱਲਣ ਵਾਲਿਆਂ ਦੀ ਬਣਾਵਟ ਜਿਹੜੀ ਹੈ, ਉਹਨਾਂ ਦੇ ਮਨ ਦੀ ਜਿਹੜੀ ਘਾੜਤ ਜਿਹੜੀ ਆ, ਉਹ ਅਲੱਗ ਬਣ ਜਾਂਦੀ ਆ। ਸਰਮ ਖੰਡ ਕੀ ਬਾਣੀ ਰੂਪ, ਸਤਿਗੁਰੂ ਕਹਿੰਦੇ ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਇੱਦਾਂ ਦੀ ਘਾੜਤ ਘੜੀ ਜਾਂਦੀ ਆ ਕਿ ਜਿਹਦੀ ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ। ਅਨੂਪ ਦਾ ਅਰਥ ਹੁੰਦਾ ਕਿ ਕਿਸੇ ਨਾਲ ਤੁਲਨਾ ਨਹੀਂ ਹੋ ਸਕਦੀ। ਜਿੱਦਾਂ ਉਦਾਹਰਨ ਦੇ ਤੌਰ ਤੇ ਜੇ ਆਪਾਂ ਕਹਿੰਦੇ ਚਿੱਟੇ ਕੱਪੜੇ ਹਨ, ਚਿੱਟੇ ਕੱਪੜੇ ਨੇ, ਆਪਾਂ ਦੁੱਧ ਵਰਗੇ ਕੱਪੜੇ ਪਾਏ ਆ, ਤੁਲਨਾ ਦੇ ਦਿੱਤੀ ਨਾ। ਜੇ ਕੋਈ ਮਿੱਠੀ ਚੀਜ਼ ਆਪਾਂ ਕਹਿੰਦੇ ਸ਼ਹਿਦ ਵਰਗੀ ਮਿੱਠੀ ਹੈ, ਤੁਲਨਾ ਹੋ ਗਈ। ਜੇ ਕੋਈ ਕੌੜੀ ਚੀਜ਼ ਆਪਾਂ ਕਹਿੰਦੇ ਜ਼ਹਿਰ ਵਰਗੀ ਕੌੜੀ ਹੈ, ਤੁਲਨਾ ਹੋ ਗਈ ਹੈ। ਪਰ ਜਿਹੜੀ ਸਤਿਗੁਰੂ ਕਹਿੰਦੇ ਅਵਸਥਾ ਪਰਮਾਤਮਾ ਦੀ ਕਿਰਪਾ ਨਾਲ ਬਣਦੀ ਹੈ ਨਾ, ਉਹਦੀ ਕੋਈ ਤੁਲਨਾ ਨਹੀਂ, ਬੇਮਿਸਾਲ ਹੈ। ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ। ਬਿਆਨ ਹੀ ਨਹੀਂ ਕਰ ਸਕਦੇ। ਹੁਣ ਗੂੰਗੇ ਨੂੰ ਗੁੜ ਖਿਲਾ ਕੇ ਪੁੱਛੋ ਵੀ ਗੁੜ ਦਾ ਸਵਾਦ ਕਿੱਦਾਂ ਦਾ, ਦੱਸ ਨਹੀਂ ਸਕਦਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਹਨ, ਜਿਨ ਇਹ ਚਾਖੀ ਸੋਈ ਜਾਣੇ ਗੂੰਗੇ ਕੀ ਮਠਿਆਈ। ਪਰ ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਇਹ ਤਾਂ ਉਹੀ ਦੱਸ ਸਕਦਾ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਇਹ ਉਹਦੀ ਅਵਸਥਾ ਜੀਵਨ ਦੇ ਵਿੱਚ ਬਣ ਜਾਂਦੀ ਹੈ, ਸਤਿਗੁਰੂ ਬਣਾ ਦਿੰਦੇ ਆ, ਜਿਹੜਾ ਇਸ ਪੌੜੀਆਂ ਚੜ੍ਹ ਜਾਂਦਾ, ਇੱਥੇ ਤੱਕ ਪਹੁੰਚ ਜਾਂਦਾ, ਇਸ ਅਵਸਥਾ ਤੇ ਪਹੁੰਚ ਜਾਂਦਾ, ਕਿਉਂਕਿ ਇਹ ਮਾਰਗ ਹੈ, ਪੌੜੀਆਂ ਹਨ। ਏਤ ਰਾਹਾ ਪਤ ਪਵੜੀਆਂ ਚੜ੍ਹਿਆ ਹੋਏ ਅਕੀਸ। ਇਹ ਸਤਿਗੁਰੂ ਦੇ ਦਰ ਦੀਆਂ ਪੌੜੀਆਂ ਕਹਿੰਦੇ ਬਾਣੀ ਨੂੰ ਕਹਿੰਦੇ ਆਪਾਂ ਅਠੱਤੀ ਪੌੜੀਆਂ ਦੋ ਸ਼ਲੋਕ ਜਪਜੀ ਸਾਹਿਬ। ਬਾਣੀ ਦੇ ਵਿੱਚ ਵਾਰ-ਵਾਰ ਪੌੜੀਆਂ ਆਉਂਦੀਆਂ। ਪੌੜੀਆਂ ਮਤਲਬ ਸਟੈਪ ਬਾਈ ਸਟੈਪ ਕਿ ਅਸੀਂ ਕਿੱਦਾਂ ਪਰਮਾਤਮਾ ਅਕਾਲ ਪੁਰਖ ਨੂੰ ਮਿਲਣਾ ਹੈ। ਸਾਹਿਬ ਕਹਿੰਦੇ ਆ ਜਿਹਨਾਂ ਦੀ ਘਾੜਤ ਘੜੀ ਜਾਂਦੀ ਹੈ ਨਾ, ਉਹ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਜੇ ਕੋ ਕਹਿਣ ਦਾ ਯਤਨ ਵੀ ਕਰਦਾ ਹੈ, ਉਹਨੂੰ ਪਛਤਾਵਾ ਹੁੰਦਾ ਹੈ, ਪਛਤਾਵਾ ਹੁੰਦਾ, ਕਿਉਂਕਿ ਉਹ ਤਾਂ ਬਹੁਤ, ਉਹਦਾ ਅੰਤ ਹੀ ਕੋਈ ਨਹੀਂ। ਇੰਨੀ ਬੇਮਿਸਾਲ ਪਰਮਾਤਮਾ ਦੀ ਕਿਰਪਾ ਬਣਦੀ ਹੈ, ਐਡੀ ਵੱਡੀ ਪਰਮਾਤਮਾ ਬਖਸ਼ਿਸ਼ ਕਰ ਦਿੰਦਾ। ਪਰ ਗੁਰੂ ਸਾਹਿਬ ਜੀ ਕਿਰਪਾ ਕਰੋ, ਸਾਨੂੰ ਦੱਸੋ ਕੀ ਕੀ ਘੜਿਆ ਜਾਂਦਾ ਹੈ। ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਧਿਆਨ ਲਾਉਣ ਦੀ ਜੁਗਤੀ ਮਿਲ ਜਾਂਦੀ ਹੈ, ਅਕਲ ਜਿਹੜੀ ਹੈ ਪ੍ਰਮਾਤਮਾ ਵਾਲੀ ਬਣ ਜਾਂਦੀ ਹੈ, ਮਨ ਸੁਚੇਤ ਹੋ ਜਾਂਦਾ ਹੈ, ਅਕਲ ਸੁਚੇਤ ਹੋ ਜਾਂਦੀ ਹੈ, ਉਹ ਅਕਲ ਬਣ ਜਾਂਦੀ ਹੈ ਜਿਹਨੂੰ ਕਹਿੰਦੇ ਅਕਲੀ ਸਾਹਿਬ ਸੇਵੀਐ। ਸਾਹਿਬ ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਜੇ ਆਪਾਂ ਸੌਖੇ ਤਰੀਕੇ ਨਾਲ ਸਮਝਣਾ ਹੋਵੇ, ਜਿੱਦਾਂ ਸਮਾਂ ਬਦਲਦਾ ਰਹਿੰਦਾ ਹੈ, ਸਾਡੇ ਮਨ ਦੇ ਵਿੱਚ ਚਾਅ ਹੁੰਦਾ ਕਿ ਸਾਡੇ ਕੋਲ ਹੁਣ ਚੀਜ਼ ਜਿਹੜੀ ਹੈ ਨਵੇਂ ਸਮੇਂ ਦੀ ਹੋਣੀ ਚਾਹੀਦੀ ਹੈ, ਨਵੇਂ ਡਿਜ਼ਾਈਨ ਦੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਬੀਬੀਆਂ ਕੋਲ ਗਹਿਣੇ ਹੁੰਦੇ ਆ, ਆ ਡਿਜ਼ਾਈਨ ਬਦਲਦੇ ਰਹਿੰਦੇ ਆ, ਫਿਰ ਉਹ ਸੁਨਿਆਰੇ ਨੂੰ ਦੇ ਦਿੱਤਾ ਜਾਂਦਾ ਗਹਿਣੇ, ਫਿਰ ਉਹਨੂੰ ਢਾਲ ਦਿੰਦਾ, ਗਾਲ ਦਿੰਦਾ, ਨਵੇਂ ਡਿਜ਼ਾਈਨ ਦੇ ਬਣਾ ਦਿੰਦਾ। ਜਦੋਂ ਅਸੀਂ ਸਤਿਗੁਰੂ ਨੂੰ ਦੇ ਦਿਆਂਗੇ ਨਾ, ਇਹ ਵੀ ਤਾਂ ਗਹਿਣਾ ਹੀ ਆ, ਇਹਨੂੰ ਦੇ ਦਿਆਂਗੇ, ਸਤਿਗੁਰੂ ਮਹਾਰਾਜ ਦੇ ਉੱਪਰ ਬਖਸ਼ਿਸ਼ ਹੋ ਜਾਏਗੀ, ਸਾਡੀ ਕਿਰਪਾ ਹੋ ਜਾਏਗੀ ਗੁਰੂ ਮਹਾਰਾਜ ਦੀ ਸਾਡੇ ਉੱਪਰ, ਸਤਿਗੁਰੂ ਦੀ ਬਖਸ਼ਿਸ਼ ਸਾਡੇ ਉੱਪਰ ਹੋ ਜਾਏਗੀ। ਤੇ ਕੀ ਹੋਏਗਾ? ਤੇ ਉਹ ਨਵੀਂ ਘਾੜਤ ਘੜੀ ਜਾਏਗੀ। ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁਧ। ਸੁਰ ਕਹਿੰਦੇ ਦੇਵਤੇ, ਉਹਨਾਂ ਦੀ ਅਕਲ ਕਹਿੰਦੇ ਜੀਵਨ ਦੇ ਵਿੱਚ ਜੀਵਨ ਦੇ ਵਿੱਚ ਪ੍ਰਾਪਤ ਹੋ ਜਾਏ, ਪਰਮਾਤਮਾ ਕਿਰਪਾ ਕਰੇਗਾ। ਅੱਗੇ ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਆ। ਸੈਂਤੀਵੀਂ ਪੌੜੀ ਹੈ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਿਹਾ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਏ, ਤਾਂ ਕੇ ਰੂਪ ਨਾ ਕਥਨੇ ਜਾਏ, ਨਾ ਉਹ ਮਰੈ ਨਾ ਠਾਗੈ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ, ਤਿੱਥੈ ਭਗਤ ਵਸੇ ਕੇਲੋ, ਕਰੈ ਆਨੰਦ ਸੱਚਾ ਮਨ ਸੋਏ, ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ, ਤਿੱਥੈ ਖੰਡ ਮੰਡਲ ਬਰਭੰਡ, ਜੇ ਕੋ ਕਥੈ ਤਾ ਅੰਤ ਨਾ ਅੰਤ, ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਬਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਦੋਂ ਬੱਚਾ ਮਿਹਨਤ ਕਰਦਾ ਹੈ, ਮਿਹਨਤ ਕਰਦਾ, ਚੰਗੇ ਨੰਬਰ ਲੈ ਕੇ ਆਉਂਦਾ, ਫਿਰ ਸਾਰੇ ਸ਼ਾਬਾਸ਼ ਦਿੰਦੇ, ਮਾਂ ਬਾਪ ਵੀ ਸ਼ਾਬਾਸ਼ ਦਿੰਦੇ। ਹੁਣ ਇਹ ਕਰਮ ਦਾ ਅਰਥ ਜਿਹੜਾ ਹੈ, ਇਹ ਫਾਰਸੀ ਦਾ ਸ਼ਬਦ ਹੈ ਕਰਮ, ਬਖਸ਼ਿਸ਼। ਤੇ ਇਹ ਕਰਮ ਜਦੋਂ ਉਹਦੀ ਬਖਸ਼ਿਸ਼ ਹੁੰਦੀ ਹੈ, ਜਦੋਂ ਕਦੋਂ ਹੋਏਗੀ? ਜਦੋਂ ਅਸੀਂ ਧਰਮ ਖੰਡ ਤੋਂ ਗਿਆਨ ਖੰਡ, ਫਿਰ ਸਰਮ ਖੰਡ ਮਿਹਨਤ ਕੀਤੀ, ਇੱਕ ਘਾੜਤ ਬਣ ਗਈ ਤੇ ਫਿਰ ਉਹਦੀ ਕਿਰਪਾ ਹੋ ਗਈ। ਤੇ ਉੱਥੇ ਫਿਰ ਅਵਸਥਾ ਕਿੱਦਾਂ ਦੀ ਹੋ ਗਈ? ਕਰਮ ਖੰਡ ਕੀ ਬਾਣੀ ਜੋਰ। ਇੱਥੇ ਵੀ ਬਾਣੀ ਦਾ ਅਰਥ ਹੈ ਬਣਾਵਟ।
ਤਾਕਤ ਮਿਲ ਗਈ, ਪਰਮਾਤਮਾ ਨੇ ਅੰਦਰ ਬਲਵਾਨ ਕਰ ਦਿੱਤਾ। ਕਰਮ ਖੰਡ ਕੀ ਬਾਣੀ ਜੋਰ, ਫਿਰ ਉਸ ਮਨ ਦੇ ਵਿੱਚ, ਉਸ ਹਿਰਦੇ ਦੇ ਵਿੱਚ ਰਤੀ ਮਾਤਰ ਕੋਈ ਨਹੀਂ ਹੈ, ਤਿੱਥੇ ਹੋਰ ਨਾ ਕੋਈ ਹੋਰ। ਜੇ ਹੱਲੇ ਵੀ ਸਾਡੇ ਕਿਤੇ ਮਨ ਦੇ ਵਿੱਚ ਕੁਝ ਹੈ ਤੇ ਅਸੀਂ ਬਖਸ਼ਿਸ਼ ਦੇ ਖੰਡ ਦੇ ਵਿੱਚ ਅਵਸਥਾ ਵਿੱਚ ਨਹੀਂ ਆਏ ਵੀ ਚਲੋ ਸੋਮਵਾਰ ਇੱਧਰ ਚਲੇ ਗਏ, ਮੰਗਲਵਾਰ ਉੱਧਰ ਚਲੇ ਗਏ, ਵੀਰਵਾਰ ਉੱਧਰ ਚਲੇ ਗਏ, ਸ਼ਨੀਵਾਰ ਉੱਧਰ ਚਲੇ ਗਏ। ਜੇ ਸਾਡੇ ਮਨ ਦੇ ਵਿੱਚ ਹੈ ਫਿਰ ਅਸੀਂ ਬਖਸ਼ਿਸ਼ ਦੇ ਖੰਡ ਦੇ ਵਿੱਚ, ਬਖਸ਼ਿਸ਼ ਦੀ ਅਵਸਥਾ ਵਿੱਚ ਨਹੀਂ ਪਹੁੰਚੇ। ਸਾਨੂੰ ਹਲੇ ਭਰੋਸਾ ਹੀ ਨਹੀਂ ਬਣਿਆ ਪਰਮਾਤਮਾ ਦੇ ਉੱਪਰ। ਪੜ੍ਹਦੇ ਜ਼ਰੂਰ ਆ, ਮਾਰੇ ਰਾਖੇ ਏਕੋ ਆਪ ਮਾਨਵ ਕੇ ਕਿਛ ਨਾਹੀ ਹਾਥ। ਜੇ ਭਰੋਸਾ ਹੁੰਦਾ ਨਾ, ਸਿੱਖਾਂ ਦੇ ਹੱਥਾਂ ਦੇ ਵਿੱਚ ਮੁੰਦਰੀਆਂ ਨਾ ਹੁੰਦੀਆਂ। ਜੇ ਭਰੋਸਾ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਹੁੰਦਾ, ਕੜਿਆਂ ਦੇ ਨਾਲ ਧਾਗੇ ਨਾ ਬੰਨੇ ਹੁੰਦੇ। ਜੇ ਭਰੋਸਾ ਹੁੰਦਾ ਅਸੀਂ ਸ਼ਰਾਧ ਨਾ ਮਨਾਉਂਦੇ। ਸਾਨੂੰ ਕਿਉਂਕਿ ਭਰੋਸਾ ਬਾਣੀ ਦੇ ਉੱਪਰ ਨਹੀਂ ਹੈ, ਸਾਨੂੰ ਭਰੋਸਾ ਉਹਨਾਂ ਚੀਜ਼ਾਂ ਦੇ ਉੱਪਰ। ਲੋਕਾਂ ਨੂੰ ਅੱਜ ਮੁੰਦਰੀਆਂ ਤੇ ਭਰੋਸਾ ਹੈ, ਧਾਗਿਆਂ ਤੇ ਭਰੋਸਾ ਹੈ, ਪਰ ਰੱਬ ਤੇ ਭਰੋਸਾ ਨਹੀਂ ਹੈ। ਕਹਿੰਦੇ ਜਿੱਦਣ ਉਹਦੀ ਬਖਸ਼ਿਸ਼ ਦੀ ਅਵਸਥਾ ਦੇ ਵਿੱਚ ਪਹੁੰਚ ਜਾਓਗੇ ਫਿਰ ਉੱਥੇ ਹੋਰ ਕੋਈ ਨਹੀਂ ਹੈ, ਉੱਥੇ ਰੱਬ ਤੋਂ ਬਿਨਾਂ ਕੁਛ ਨਹੀਂ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ। ਇਹ ਨਹੀਂ ਕਿ ਅਸੀਂ ਕਿਸੇ ਦਾ ਅਪਮਾਨ ਕਰਨਾ ਹੈ, ਸਾਡੇ ਵਾਸਤੇ ਸਾਰੇ ਸਨਮਾਨਯੋਗ ਹੈ, ਕੋਈ ਵੀ ਹੈ ਕਿਸੇ ਵੀ ਧਰਮ ਦਾ, ਉਹ ਸਾਡੇ ਵਾਸਤੇ ਸਨਮਾਨਯੋਗ ਹੈ। ਪਰ ਮੇਰਾ ਗੁਰੂ, ਮੇਰਾ ਪਰਮਾਤਮਾ ਇੱਕ ਹੈ, ਜਿਹਨੂੰ ਮੇਰੇ ਗੁਰੂ ਨੇ ਕਿਹਾ ਇੱਕ ਓੰਕਾਰ। ਮੈਨੂੰ ਬਖਸ਼ਿਸ਼ ਸਤਿਗੁਰ ਨੇ ਕਰ ਦਿੱਤੀ। ਮੈਂ ਹਮੇਸ਼ਾ ਬੇਨਤੀ ਕਰਦਾ, ਰੋਜ਼ ਅਰਦਾਸ ਕਰਨੀ, ਸਤਿਗੁਰ ਅਕਲ ਦੇ ਦਿਓ। ਕਿਹੜੀ? ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਨੂੰ ਅਕਲ ਦੇ ਦਿਓ, ਉਹ ਕਿਤੇ ਮੈਨੂੰ ਭੁੱਲ ਨਾ ਜਾਵੇ। ਤੇ ਜੇ ਸਾਡੇ ਅੰਦਰ ਭਾਵਨਾ ਹੁੰਦੀ, ਜੇ ਇਹ ਭਾਵਨਾ ਹੁੰਦੀ, ਜੇ ਜਪਜੀ ਸਾਹਿਬ ਨੂੰ ਸਮਝ ਕੇ ਪੜ੍ਹਿਆ ਹੁੰਦਾ, ਫਿਰ ਸਾਡੇ ਘਰਾਂ ਦੇ ਵਿੱਚ ਲక్ష్ਮੀ ਦੀਆਂ ਫੋਟੋਆਂ ਨਹੀਂ ਹੋਣੀਆਂ ਸੀ, ਸਾਡੇ ਘਰਾਂ ਦੇ ਵਿੱਚ ਕੰਜਕਾਂ ਜਾਂ ਵਰਤ ਨਹੀਂ ਰੱਖੇ ਜਾਣੇ ਸੀ, ਸਾਡੇ ਘਰਾਂ ਦੇ ਵਿੱਚ ਕਰਵਾ ਚੌਥ ਨਹੀਂ ਰੱਖਿਆ ਜਾਣਾ ਸੀ। ਕਿਉਂਕਿ ਜੇ ਸਾਨੂੰ ਭਰੋਸਾ ਹੁੰਦਾ ਬਾਣੀ ਦੇ ਉੱਪਰ ਹੁੰਦਾ, ਤੇ ਗੁਰੂ ਸਾਹਿਬ ਕਹਿੰਦੇ ਇੱਕੋ ਦਾਤਾ ਤੇ ਮੈਨੂੰ ਭੁੱਲਣਾ ਨਹੀਂ ਚਾਹੀਦਾ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭ ਕਹਿੰਦੇ ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਫਿਰ ਉਸ ਅਵਸਥਾ ਤੇ ਪਹੁੰਚ ਗਿਆ, ਫਿਰ ਉੱਥੇ ਕੋਈ ਹੋਰ ਕੋਈ ਨਹੀਂ, ਉਹੀ ਮੇਰਾ ਰੱਬ ਹੈ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਉੱਥੇ ਇੰਨੀ ਤਾਕਤ ਪਰਮਾਤਮਾ ਦੇ ਦਿੰਦਾ ਉਸ ਅਵਸਥਾ ਦੇ ਵਿੱਚ, ਜਿੱਦਾਂ ਦੀ ਕਹਿੰਦੇ ਯੋਧਿਆਂ ਦੇ ਕੋਲ ਹੁੰਦੀ ਹੈ, ਮਹਾਬਲੀਆਂ ਦੇ ਕੋਲ ਹੁੰਦੀ ਆ, ਸੂਰਮਿਆਂ ਦੇ ਕੋਲ ਤਾਕਤ ਹੁੰਦੀ ਹੈ, ਇੱਦਾਂ ਦੀ ਤਾਕਤ ਪਰਮਾਤਮਾ ਮਨ ਦੀ ਬਣਾ ਦਿੰਦਾ, ਅੰਦਰ ਤਾਕਤ ਬਣਾ ਦਿੰਦਾ, ਡੋਲਦਾ ਨਹੀਂ।
ਉਹ ਅਰਦਾਸ ਕਰਦਾ ਕਿ ਸਤਿਗੁਰ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੈਨੀ ਹਰ ਮੇਰ। ਫਿਰ ਹੋਰ ਕੋਈ ਨਹੀਂ ਹੈ ਉੱਥੇ, ਰਤੀ ਮਾਤਰ ਦੂਸਰਾ ਨਹੀਂ ਹੈ। ਸਭ ਜੀ ਕਹਿੰਦੇ ਭਾਈ ਤਿੱਥੈ ਜੋਤ ਮਹਾਬਲ ਸੂਰ, ਤਿਨ ਮੈਂ ਰਾਮ ਰਿਹਾ ਭਰ ਪੂਰ। ਭਰਪੂਰ ਦਾ ਅਰਥ ਹੁੰਦਾ ਨਕਾ ਨਕ। ਉਹਨਾਂ ਦੇ ਅੰਦਰ ਰਾਮ, ਕਿਹੜਾ ਰਾਮ? ਜਿਹੜਾ ਰਮਿਆ ਹੋਇਆ ਸਾਰਿਆਂ ਦੇ ਵਿੱਚ ਹੈ, ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ। ਤਿਨ ਮੈਂ ਰਾਮ ਰਿਹਾ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਏ। ਕਿਉਂਕਿ ਕਈ ਲੋਕ ਸਵਾਲ ਕਰਦੇ ਆ, ਆ ਰਾਮ ਸ਼ਬਦ ਦੇ ਉੱਪਰ ਵੀ ਸਵਾਲ ਹੁੰਦਾ ਹੈ, ਤੇ ਸੌਖਾ ਜਿਹਾ ਮੈਂ ਤੁਹਾਨੂੰ ਉੱਤਰ ਦੇ ਦਿੰਦਾ। ਜੇ ਤੁਹਾਨੂੰ ਕੋਈ ਕਹਿੰਦਾ ਕਿ ਸਾਡੇ ਲੋਕ ਸਾਡੇ ਸਿੱਖ ਹੀ ਕਹਿੰਦੇ ਆ, ਦੇਖੋ ਜੀ ਰਾਮ ਦਾ ਕਿੰਨੀ ਵਾਰੀ ਨਾਮ ਆਇਆ, ਹਜ਼ਾਰਾਂ ਵਾਰੀ ਆਇਆ ਰਾਮ ਨਾਮ ਸ਼ਬਦ ਗੁਰਬਾਣੀ ਦੇ ਵਿੱਚ, ਤੁਸੀਂ ਪਾਠ ਕਰਦੇ ਹੋ, ਪਰ ਰਾਮਚੰਦਰ ਜੀ ਵਾਸਤੇ ਸਿਰਫ ਅੱਠ ਵਾਰੀ ਆਇਆ। ਜਿੱਥੇ ਰਾਮ ਸ਼ਬਦ ਹੈ ਨਾ ਪਰਮਾਤਮਾ ਵਾਸਤੇ ਇੱਕ ਬਚਨ ਹੈ, ਇੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ, ਸਿਰੇ ਪਾਠ ਕਰੋਗੇ ਦੇਖ ਲਿਓ, ਰਾਰੇ ਨੂੰ ਕੰਨਾ, ਮੰਮੇ ਨੂੰ ਔਂਕੜ ਹੈ, ਇੱਕ ਦੀ ਗੱਲ ਕੀਤੀ ਹੈ ਰਾਮ ਜਿਹੜਾ, ਆਪਣੇ ਆਪ ਅਰਥ ਆ ਜਾਏਗਾ ਜਦੋਂ ਅਸੀਂ ਵਿਆਕਰਨ ਨੂੰ ਸਮਝਾਂਗੇ। ਤਿਨ ਮੈਂ ਰਾਮ ਰਿਹਾ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਏ। ਅਸੀਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਹਾਣੀਆਂ, ਅੱਜ ਵੀ ਸੁਣਾਈਆਂ ਜਾਂਦੀਆਂ, ਕਹਿੰਦੇ ਇੱਕ ਸੀਤੋ ਸੀ ਤੇ ਇੱਕ ਸੀਤਾ ਸੀ। ਇਹ ਹੁੰਦਾ ਕਿ ਆਪਾਂ ਕਈ ਲਫ਼ਜ਼ ਨੂੰ ਦੁਹਰਾਉਂਦੇ ਹਾਂ, ਕਈ ਸ਼ਬਦ ਬੋਲਦੇ ਰੋਟੀ ਸੋਟੀ ਰੋਟੀ ਸੋਟੀ ਖਾ ਲਓ, ਇੱਦਾਂ ਡਬਲ ਬੋਲਦੇ ਨੇ। ਇੱਦਾਂ ਗੁਰੂ ਸਾਹਿਬ ਸੀਤੋ ਸੀਤਾ ਮਤਲਬ ਪੂਰਨ ਤੌਰ ਤੇ ਸੀਤਾ ਹੋਇਆ। ਤਿੱਥੈ ਉਸ ਅਵਸਥਾ ਦੇ ਵਿੱਚ ਸੀਤੋ ਸੀਤਾ ਮਹਿਮਾ ਮਾਏ, ਤਾਂ ਕੇ ਰੂਪ ਨਾ ਕਥਨੇ ਜਾਏ। ਉਸ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਨਾ ਉਹ ਮਰੈ ਨਾ ਠਾਗੇ ਜਾਏ, ਨਾ ਉਹ ਆਤਮਿਕ ਤੌਰ ਤੇ ਮਰਦੇ ਆ। ਅੱਜ ਭਾਈ ਮਰਦਾਨਾ ਅੱਜ ਵੀ ਜੀਂਦਾ ਹੈ, ਬਾਬਾ ਬੁੱਢਾ ਸਾਹਿਬ ਅੱਜ ਵੀ ਜੀਂਦੇ ਆ, ਭਾਈ ਮਨੀ ਸਿੰਘ ਜੀ ਅੱਜ ਵੀ ਜੀਂਦੇ ਆ, ਬਾਬਾ ਦੀਪ ਸਿੰਘ ਜੀ ਅੱਜ ਵੀ ਜੀਂਦੇ ਆ, ਨਹੀਂ ਮਰਦੇ। ਹਾਂ, ਸਰੀਰਕ ਮੌਤ ਹੈ, ਇਹ ਤਾਂ ਸਾਰਿਆਂ ਨੂੰ ਆਉਣੀ ਹੈ। ਸਭ ਕਹਿੰਦੇ ਨਾ ਉਹ ਮਰੈ ਨਾ ਠਾਗੇ ਜਾਏ, ਨਾ ਕਿਸੇ ਨੂੰ ਠੱਗੇ ਜਾਂਦੇ ਆ। ਕੌਣ? ਜਿਨ ਕੇ ਰਾਮ ਵਸੇ ਮਨ ਮਾਹੇ, ਜਿਹਨਾਂ ਦੇ ਹਿਰਦੇ ਵਿੱਚ ਰਾਮ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਵਸਦਾ ਹੈ। ਤੇ ਉਸ ਅਵਸਥਾ ਕਹਿੰਦੇ ਤਿੱਥੈ ਭਗਤ ਵਸੈ ਕੇਲੋ, ਐਸੀ ਅਵਸਥਾ ਬਣ ਜਾਂਦੀ ਹੈ, ਕਿੰਨੇ ਪ੍ਰਕਾਰ ਦੇ ਭਗਤ ਲੋਕ ਜਿਹੜੇ ਆ ਉਸ ਤੇ ਅਵਸਥਾ ਦੇ ਵਿੱਚ ਦਿਖਦੇ ਆ, ਵੈਰੀ ਕੋਈ ਨਹੀਂ ਦਿਖਦਾ, ਸਾਰੇ ਇੱਕੋ ਜਿਹੇ ਆ। ਕਰਹਿ ਆਨੰਦ ਸੱਚਾ ਮਨ ਸੋਏ। ਜਦੋਂ ਸੱਚੇ ਨਾਲ ਜੁੜ ਗਿਆ ਨਾ ਮਨ, ਤੇ ਉਸ ਨਾਲ ਜੁੜ ਗਿਆ, ਅਵਸਥਾ ਤੇ ਪਹੁੰਚ ਗਿਆ, ਹਮੇਸ਼ਾ ਆਨੰਦ ਮਾਣਦਾ। ਤੇ ਫਿਰ ਸਮਝ ਆਏਗੀ ਸੱਚ ਖੰਡ ਵਸੈ ਨਿਰੰਕਾਰ, ਉਸ ਅਵਸਥਾ ਵਿੱਚ ਜਾ ਕੇ ਸਮਝ ਆਏਗੀ ਕਿ ਸੱਚ ਦਾ ਖੰਡ ਜਿਹੜਾ ਹੈ ਉਹ ਪਰਮਾਤਮਾ ਉੱਥੇ ਵਸਦਾ। ਭਾਵ ਕਿੱਥੇ? ਹਰੇਕ ਦੇ ਹਿਰਦੇ ਵਿੱਚ ਪਰਮਾਤਮਾ। ਅਵਸਥਾ ਤੇ ਪਹੁੰਚਿਆ ਸਮਝ ਆਏਗੀ ਉਹ ਤਾਂ ਹਰੇਕ ਦੇ ਹਿਰਦੇ ਵਿੱਚ ਹੈ। ਸੱਚ ਖੰਡ ਵਸੇ ਨਿਰੰਕਾਰ। ਉਹ ਕੀ ਕਰਦਾ ਪਰਮਾਤਮਾ? ਕਰ ਕਰ ਵੇਖੈ ਨਦਰ ਨਿਹਾਲ। ਉਹ ਸਾਰਿਆਂ ਦੇ ਉੱਪਰ ਆਪਣੀ ਨਜ਼ਰ ਕਰਦਾ। ਤਿੱਥੈ ਖੰਡ ਮੰਡਲ ਬਰ ਭੰਡ। ਉੱਥੇ ਆ ਕੇ ਉਸ ਅਵਸਥਾ ਤੇ ਸਮਝ ਆਉਂਦੀ ਕਿੰਨੇ ਖੰਡ ਆ, ਕਿੰਨੇ ਮੰਡਲ ਆ, ਕਿੰਨੇ ਬ੍ਰਹਿਮੰਡ ਆ। ਜੇ ਕੋ ਕਥੈ ਤਾਂ ਅੰਤ ਨਾ ਅੰਤ, ਜੇ ਕੋਈ ਕਥਨ ਵੀ ਕਰਦਾ ਅੰਤ ਹੀ ਨਹੀਂ ਹੈ। ਤਿੱਥੈ ਲੋ ਲੋ ਆਕਾਰ, ਕਿੰਨੇ ਪ੍ਰਕਾਰ ਦੇ ਲੋਕ ਆ, ਕਿ ਸ੍ਰਿਸ਼ਟੀ ਬਣੀ ਜਿੰਨੇ ਆਕਾਰ ਬਣਿਆ ਨਾ, ਇਹ ਕਿੰਨੇ ਪ੍ਰਕਾਰ ਦੇ ਲੋਕ ਆ। ਤਿੱਥੈ ਲੋ ਲੋ ਆਕਾਰ। ਹੁੰਦਾ ਕੀ ਹੈ? ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਹੁੰਦਾ ਉਹ ਹੈ ਜਿੱਦਾਂ ਉਹਦਾ ਹੁਕਮ ਹੁੰਦਾ, ਜਿੱਦਾਂ ਪਰਮਾਤਮਾ ਹੁਕਮ ਕਰਦਾ ਉੱਦਾਂ ਸੰਸਾਰ ਚੱਲਦਾ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਬਿਗਸੈ ਕਰ ਵਿਚਾਰ। ਉਹ ਪਰਮਾਤਮਾ ਸਾਰੇ ਜੀਵਾਂ ਦੀ ਵਿਚਾਰ ਵੀ ਕਰਦਾ, ਵੇਖਦਾ ਵੀ ਹੈ, ਖੁਸ਼ ਵੀ ਹੁੰਦਾ, ਆਪਣੀ ਬਣਾਈ ਹੋਈ ਸ੍ਰਿਸ਼ਟੀ ਨੂੰ ਦੇਖ ਕੇ ਖੁਸ਼ ਵੀ ਹੁੰਦਾ। ਵੇਖੈ ਬਿਗਸੈ ਕਰ ਵਿਚਾਰ। ਪਰ ਗੁਰੂ ਸਾਹਿਬ ਜੀ ਕਹਿੰਦੇ ਨਾਨਕ ਕਥਨਾ ਕਰੜਾ ਸਾਰ। ਕਹਿੰਦੇ ਬਹੁਤ ਔਖਾ ਹੈ ਕਥਨ ਕਰਨਾ, ਪਰਮਾਤਮਾ ਦੇ ਬਾਰੇ ਬਹੁਤ ਕਥਨ ਕਰਨਾ ਔਖਾ ਹੈ। ਇੱਥੇ ਸਾਰ ਦਾ ਅਰਥ ਹੈ, ਆਪਾਂ ਇੱਕ ਪੰਜਾਬੀ 'ਚ ਕਹਿੰਦੇ ਨੇ ਮੇਰੀ ਸਾਰ ਨਹੀਂ ਲਈ, ਬਾਣੀ ਵਿੱਚ ਸ਼ਬਦ ਵੀ ਆਉਂਦੇ ਸਹਿ ਕੀ ਸਾਰ ਸੁਹਾਗਣ ਜਾਣੇ। ਪਰ ਇੱਥੇ ਸਾਰ ਦਾ ਅਰਥ ਹੈ ਲੋਹਾ। ਕਹਿੰਦੇ ਹਨ ਉਹਨੂੰ ਕਥਨ ਕਰਨਾ ਇੱਦਾਂ ਕਿ ਜਿੱਦਾਂ ਲੋਹੇ ਨੂੰ ਚੱਬਣਾ ਹੈ। ਲੋਹਾ ਚੱਬਣਾ ਬੜਾ ਔਖਾ ਹੈ, ਲੋਹੇ ਨੂੰ ਥੋੜ੍ਹੇ ਆਪਾਂ ਚੱਬ ਸਕਦੇ। ਇਸੇ ਤਰ੍ਹਾਂ ਪਰਮਾਤਮਾ ਦੇ ਬਾਰੇ ਕੁਛ ਕਹਿਣਾ ਲੋਹਾ ਚੱਬਣ ਦੀ ਗੱਲ ਹੈ। ਕਹਿੰਦੇ ਉਹ ਤਾਂ ਪਰੇ ਤੋਂ ਪਰੇ ਹੈ, ਪਰ ਇਹ ਤਾਂ ਗੱਲ ਬਿਰਲਾ ਕੋਈ ਜਾਣਦਾ ਨਾ, ਤੂੰ ਬੇਅੰਤ ਕੋ ਬਿਰਲਾ ਜਾਣੇ। ਇਹ ਵੀ ਤਾਂ ਕੋਈ ਬਿਰਲਾ ਜਾਣਦਾ ਕਿ ਤੂੰ ਬੇਅੰਤ ਹੈ। ਨਹੀਂ ਤਾਂ ਕਹਿੰਦੇ ਰੱਬ ਤਾਂ ਸਾਡੀ ਮੁੱਠੀ ਵਿੱਚ ਹੈ, ਰੱਬ ਤਾਂ ਸਾ ਅਸੀਂ ਤਾਂ ਰੱਬ ਦਾ ਕੀ। ਗੁਰੂ ਸਾਹਿਬ ਮਹਾਰਾਜ ਕਹਿੰਦੇ ਨਹੀਂ, ਉਹ ਬਹੁਤ ਕਥਨ ਕਰਨ ਤੋਂ ਬਾਅਦ ਕਿਆ ਹਉ ਕਥੀ ਕਥੇ ਕਥ ਦੇਖਾਂ ਮੈਂ ਅਕਥ ਨਾ ਕਥ ਨਾ ਜਾਈ, ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਪਿੱਛੇ ਵੀ ਗੁਰੂ ਸਾਹਿਬ ਨੇ ਕਿਹਾ ਜੇ ਹਉ ਜਾਣਾ ਆਖਾਂ ਨਹੀਂ। ਗੁਰੂ ਸਾਹਿਬ ਜੀ ਜੇ ਤੁਸੀਂ ਜਾਣਦੇ ਕਿਉਂ ਨਹੀਂ ਆਖਦੇ? ਕਹਿੰਦੇ ਕਹਿਣਾ ਕਥਨ ਨਾ ਜਾਈ, ਮੈਂ ਕਥਨ ਹੀ ਨਹੀਂ ਕਰ ਸਕਦਾ, ਉਹ ਤਾਂ ਬੇਅੰਤ ਤੋਂ ਬੇਅੰਤ ਹੈ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਇਹ ਸਾਰਾ ਕੁਝ ਤੇਰਾ ਹੈ। ਤੇ ਸਭ ਕਹਿੰਦੇ ਨਾਨਕ ਕਥਨਾ ਕਰੜਾ ਸਾਰ। ਬੜਾ ਕਥਨਾ ਕਥਨ ਕਰਨਾ ਬੜਾ ਔਖਾ ਹੈ, ਜਿੱਦਾਂ ਲੋਹਾ ਚੱਬਣਾ ਹੁੰਦਾ ਨਾ, ਇੱਦਾਂ ਪਰਮਾਤਮਾ ਦੀ ਜਿਹੜੀ ਬੇਅੰਤਤਾ ਹੈ, ਪਰਮਾਤਮਾ ਦੀ ਵਿਸ਼ਾਲਤਾ ਹੈ, ਉਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ ਕਿਉਂਕਿ ਉਹਦੇ ਗੁਣ ਬਹੁਤ ਹਨ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਤੂੰ ਜਲ ਥਲ ਮਹੀਅਲ ਭਰਪੁਰ ਲੀਨਾ ਆਪੇ ਸਰਬ ਸਮਾਣਾ। ਉਹ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਬੇਅੰਤ ਹੈ, ਬੇਅੰਤ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾ ਰਾਗ ਗੋੜ ਕੀ ਮਹੱਲਾ ਪਹਿਲਾ। ਏਕ ਓੰਕਾਰ।